ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ Cook with sharn। ਅਸੀਂ ਬਣਾਵਾਂਗੇ ਛੱਲੀਆਂ ਦੇ ਦਾਣਿਆਂ ਦੀ ਚਾਟ। ਇਹ ਚਾਟ ਨੂੰ ਅਸੀਂ ਬਹੁਤ ਹੀ ਵਧੀਆ ਤਰੀਕੇ ਨਾਲ ਬਣਾ ਕੇ ਤਿਆਰ ਕਰਾਂਗੇ। ਇੱਕ ਕਟੋਰੀ ਦੀ ਜਗ੍ਹਾ ਤੇ ਦੋ ਦੋ ਕਟੋਰੀਆਂ ਅਸੀਂ ਭਰ ਭਰ ਕੇ ਖਾ ਲਾਂਗੇ। ਚਟਪਟੀ ਚਾਟ ਬਣਾ ਕੇ ਤਿਆਰ ਕਰਾਂਗੇ। ਇਹ ਰੈਸਪੀ ਵੇਖਣ ਤੋਂ ਪਹਿਲਾਂ ਵੀਡੀਓ ਨੂੰ ਲਾਈਕ ਕਰਿਓ, ਕਮੈਂਟ ਕਰਿਓ, ਸ਼ੇਅਰ ਕਰਿਓ, subscribe ਕਰਿਓ। ਚਲੋ ਫਿਰ ਵੇਖੋ ਅੱਗੇ ਰੈਸਪੀ ਨੂੰ ਕਿਸ ਤਰ੍ਹਾਂ ਅਸੀਂ ਬਣਾ ਕੇ ਤਿਆਰ ਕੀਤੀ। ਛੱਲੀਆਂ ਦੇ ਦਾਣਿਆਂ ਦੀ ਚਾਟ ਬਣਾ ਕੇ ਤਿਆਰ ਕਰਾਂਗੇ। ਛੱਲੀਆਂ ਦੇ ਦਾਣਿਆਂ ਨੂੰ ਅਸੀਂ 10 ਕੁ ਮਿੰਟ ਉਬਾਲ ਲਿਆ ਸੀ। ਇਹ ਕਾਫੀ ਸੌਫਟ ਹੋ ਗਏ ਦਾਣੇ ਇਹਨਾਂ ਦੇ। ਹੁਣ ਅਸੀਂ ਇਹਦੇ ਵਿੱਚੋਂ ਪਾਣੀ ਕੱਢ ਲੈਂਦੇ ਹਾਂ। ਛੰਨੀ ਲਾ ਕੇ ਤੇ ਇਹਦੇ ਵਿੱਚੋਂ ਸਾਰਾ ਪਾਣੀ ਕੱਢ ਲਾਂਗੇ। ਕੱਢ ਲਿਆ ਵਾ। ਹੁਣ ਸਾਰੇ ਛੱਲੀ ਦੇ ਦਾਣਿਆਂ ਨੂੰ ਇੱਕ ਬਾਉਲ ਵਿੱਚ ਪਾ ਲਾਂਗੇ। ਥੋੜਾ ਜਿਹਾ ਅਸੀਂ ਬਟਰ ਪਾ ਲਾਂਗੇ। ਚੰਗੀ ਤਰ੍ਹਾਂ ਮਿਕਸ ਕਰ ਦਿੰਦੇ ਬਟਰ ਨੂੰ। ਹੁਣ ਅਸੀਂ ਮਸਾਲੇ ਐਡ ਕਰ ਲਾਂਗੇ। ਸਾਦਾ ਨਮਕ, ਕਾਲਾ ਨਮਕ, ਚਾਟ ਮਸਾਲਾ, ਕਸ਼ਮੀਰੀ ਦੇਗੀ ਲਾਲ ਮਿਰਚ, ਜੀਰਾ ਤੇ ਕਾਲੀ ਮਿਰਚ ਪਾਊਡਰ, ਦੋ ਕੁ ਹਰੀਆਂ ਮਿਰਚਾਂ ਤੇ ਇੱਕ ਟਮਾਟਰ। ਜੇ ਤੁਸੀਂ ਤਿੱਖਾ ਜ਼ਿਆਦਾ ਖਾਂਦੇ ਜੇ ਤੇ ਹਰੀ ਮਿਰਚ ਦੀ ਮਾਤਰਾ ਤੁਸੀਂ ਜ਼ਿਆਦਾ ਕਰ ਸਕਦੇ ਜੇ। ਇੱਕ ਪਿਆਜ਼, ਥੋੜਾ ਜਿਹਾ ਖੀਰਾ। ਤੁਸੀਂ ਆਪਣੀ ਪਸੰਦ ਦੀਆਂ ਵੀ ਸਬਜ਼ੀਆਂ ਵਿੱਚ ਇਹਦੇ ਪਾ ਸਕਦੇ ਜੇ। ਇੱਕ ਨਿੰਬੂ ਲਵਾਂਗੇ, ਨਿੰਬੂ ਦਾ ਜੂਸ ਪਾ ਲਾਂਗੇ ਇਹਦੇ ਉੱਪਰ। ਖੱਟਾ ਵੀ ਤੁਸੀਂ ਜਿੰਨਾ ਖਾਣਾ ਚਾਹੁੰਦੇ ਜੇ ਓਨਾ ਪਾ ਸਕਦੇ ਜੇ। ਅਸੀਂ ਇੱਕ ਨਿੰਬੂ ਪਾਇਆ ਵਾ। ਇਹਨੂੰ ਸਾਰੀ ਚਾਟ ਨੂੰ ਚੰਗੀ ਤਰ੍ਹਾਂ ਮਿਕਸ ਕਰ ਲੈਂਦੇ। ਚਟਪਟੀ ਚਾਟ ਬਣ ਕੇ ਤਿਆਰ ਹੈ। ਇਹ ਚਾਟ ਬਹੁਤ ਹੀ ਵਧੀਆ ਬਣ ਕੇ ਤਿਆਰ ਹੋਈ ਹੈ। ਤੁਸੀਂ ਵੀ ਇਸੇ ਤਰ੍ਹਾਂ ਬਣਾਇਓ ਤੇ ਖਾਇਓ। ਚਲੋ ਫਿਰ ਮਿਲਦੇ ਕਿਸੇ ਹੋਰ ਰੈਸਪੀ ਦੇ ਨਾਲ।